ਸੋਹਲ ਸੁੱਖਾ ਢੇਸੀ ਹੋਣਾਂ ਵੱਲੋਂ ਐਲਾਨ ਹੋ ਚੁੱਕਿਆ ਹੈ ਵੀ ਤੇਰੀਆਂ ਤਿੰਨ, ਧੁੱਗਾ ਸਾਹਿਬ, ਅਗਲੀਆਂ ਤਿੰਨ ਕਬੱਡੀਆਂ ਦੁੱਲੇ ਬੱਗੇ ਪਿੰਡ ਵਾਲੇ ਦੀਆਂ 1 ਲੱਖ ਦੀਆਂ ਪੈਣਗੀਆਂ।
ਓ ਮਾਰ ਦੋ ਤਾੜੀ। ਇੱਕ ਪਾਸੇ ਜਲਾਲਪੁਰੀਆ ਵੇਖੋ, ਓਏ ਕੌਡੀ ਦਾ ਬੱਬਰ ਸ਼ੇਰ, ਇੱਕ ਪਾਸੇ ਕਮਲ ਤੇ ਦੂਜੇ ਪਾਸੇ ਪਾਲਾ, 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 ਪਾਲਾ। ਓਏ ਦੁਨੀਆ ਹਿੱਲ ਗਈ ਓਏ, ਦੁਨੀਆ ਹਿੱਲ ਗਈ, ਦੁਨੀਆ ਹਿੱਲ ਗਈ।
ਜਲਾਲਪੁਰੀਆ ਕਹਿੰਦੇ ਐ। ਬਈ ਬਵੇਲੀ ਵਾਲਿਓ, ਨਜ਼ਾਰਾ ਆਇਆ ਕਿ ਨਹੀਂ? ਆ ਭੀਰੀ ਜੀ ਤੇ ਘੁੱਗਾ ਜੀ ਉਹਨਾਂ ਵੱਲੋਂ 500।
ਇਧਰ ਨੋਟਾਂ ਦਾ ਮੀਂਹ ਪੈ ਗਿਆ। ਬਲਵੀਰ ਮੱਧੂ ਜੀ ਨਿਊਜ਼ੀਲੈਂਡ 2000 ਪਾਲੇ ਦੇ ਲਈ, ਕੀਪਾ ਟਾਂਡਾ ਜੀ, ਗੁਰਜੀਤ ਨੰਨੜ ਜੀ, ਕਰਨ ਟਾਂਡੇ ਵਾਲਾ ਤੇ ਗੁਰਜੀਤ ਕੰਧਾਲੇ ਜੱਟਾਂ ਵਾਲਾ, ਉਹਨਾਂ ਵੱਲੋਂ ਵੀ 5000 ਰੁਪਇਆ ਪਾਲੇ ਜਲਾਲਪੁਰ ਦੇ ਲਈ ਹੈ।
5000 ਰੁਪਿਆ, 5000 ਪਾਲੇ ਦੇ ਲਈ ਏਅਰ ਐਂਡ ਓਸ਼ੀਅਨ ਲੈਂਡ ਦੇ ਧੀਰੇ ਸੰਧੂ ਹੋਣਾਂ ਵੱਲੋਂ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ ਧੀਰੇ ਸੰਧੂ ਜੀ ਹੋਣਾਂ ਦਾ। 22 ਫਰਵਰੀ ਨੂੰ ਸੱਦਾ ਦਿੱਤਾ ਜਾ ਰਿਹਾ ਮਾਣੂਕੇ ਸੰਧੂਆਂ ਦੇ ਕਬੱਡੀ ਕੱਪ ਦਾ, ਧੀਰਾ ਸੰਧੂ ਮਾਣੂਕੇ।
ਐਮੀ ਵਿਰਕ ਦਾ, ਫਿਰੋਜ਼ ਖਾਨ ਦਾ।
ਉਧਰੋਂ ਸਰਨਿਆ ਬਾਈ ਬੱਬਲ ਕੈਨੇਡਾ, ਮਨਵੀਰ ਔਜਲਾ, ਬਾਈ ਐਮੀ ਵਿਰਕ ਵੱਲੋਂ 1,31,000 ਉਹਨਾਂ ਵੱਲੋਂ ਤੇ ਐਂਡੀ ਧੁੱਗਾ ਜੀ ਵੱਲੋਂ। ਜੇ ਦੁੱਲੇ ਨੂੰ ਜੱਫਾ ਲਾਊ ਖੁਸ਼ੀ ਤਾਂ 1,31,000। ਸਾਹਮਣੇ ਸੁੱਖਾ ਕੌਡੀ ਪਾਉਂਦਾ ਹੋਇਆ ਮੇਰੇ ਵੀਰਿਓ, ਤੇ ਦੂਜੇ ਪਾਸੇ ਤੁਕਾਂ ਵਾਲਾ ਵੇਖਾਂਗੇ, ਕਮਾਲ ਕਰੂਗਾ ਨੰਗਲ ਮੀਆਂ ਦਾ ਸੰਦੀਪ ਵਿਚਕਾਰ ਲੱਗਿਆ, ਇੱਕ ਪਾਸੇ ਸ਼ੂਸ਼ਕ ਵਾਲਾ ਫੂਲਾ ਟਰਾਈ ਕਰਦਾ ਹੋਇਆ।
ਲਓ ਸਾਹਮਣੇ ਇਹ ਹੈ ਨੌਜਵਾਨ ਮਾਲਾਂ ਵਾਲਾ ਸੁੱਖਾ। ਪਾਲਾ ਕਹਿੰਦਾ ਗੋਪੇ ਬੈਂਸ ਦਾ ਤੇ ਸੁੱਖੀ ਬੈਂਸ ਦਾ ਸਾਡੀ ਖੇਡ ਕਲੱਬ ਦੇ ਲਈ ਗਹਿ ਗੱਡਵਾਂ ਯੋਗਦਾਨ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਆਹ 51,000 ਦੀ ਪਹਿਲੀ ਰੇਡ ਕਰਨ ਘੁਮਾਣ, ਮਨਕੀਰਤ ਔਲਖ, ਐਮੀ ਵਿਰਕ, ਧੁੱਗਾ ਬ੍ਰਦਰ, ਐਂਡੀ ਗਰੇਵਾਲ ਤੇ ਗੁਰਭੇਜ ਬਾਠ ਹੋਣਾਂ ਵੱਲੋਂ ਆ 51,000 ਦੀ ਰੇਡ ਪੈ ਚੁੱਕੀ ਹੈ। ਜਾਫੀ 4 ਨੇ, ਉਹ 4, 51,000 ਦਾ ਜੱਫਾ ਬੁੱਗਾ ਮੱਲੀਆਂ ਵਾਲਾ, ਬੁੱਗਾ ਮੱਲੀਆਂ ਵਾਲਾ, ਬੁੱਗਾ ਮੱਲੀਆਂ ਵਾਲਾ।
1000, 2000, 3000, 4000, 40000, 45000, 46000, 47000, 48000, 49000, ਅੱਧਾ ਲੱਖ, ਅੱਧਾ ਲੱਖ, 1, 2, 3, 4, 51,000,
ਵਾਹ ਉਹ ਬੁੱਗਾ, ਬੁੱਗਾ, ਬੁੱਗਾ ਮੱਲੀਆਂ ਵਾਲਾ, 51,000, 51,000, 51,000।
51 ਦੀ, ਇੱਕ ਮਿੰਟ ਦੀ, 51 ਦੀ ਕੀਪਾ ਟਾਂਡਾ USA, Sukha Randhawa Canada, Gurjeet Nannar, Gurjeet Kandhala Jatta, Karan USA, Gopa Bains, 5000 ਇਹਨਾਂ ਭਰਾਵਾਂ ਵੱਲੋਂ ਆ ਜੱਫੇ
51,000। sir ਸਾਰੇ
ਹਾਂ, ਉਧਰ
ਦਾ।
ਕਰਨ ਕੁਮਾਰ ਦਿੜਬੇ ਵਾਲਾ ਕੈਨੇਡਾ ਵਾਲਾ ਵੀਰ ਹੱਸਦਾ ਕਿ 51,000 ਕਮਾਲ ਕਰਾ ਗਿਆ, ਕਮਾਲ ਕਰਾ ਗਿਆ।
2000 ਰੁਪਿਆ ਬਲਵੀਰ ਮੱਧੂ, ਪਾਲਾ ਸੋਹਤਾ ਤੇ ਨਾਲ ਬਬਲੂ ਕੁਰੂਕਸ਼ੇਤਰ ਸੁਲਤਾਨ ਆ ਗਿਆ। ਬਈ ਬਵੇਲੀ ਵਾਲਿਓ, ਸਵਾਦ ਆਇਆ ਕਿ ਨਹੀਂ?
ਤੇ ਲਲਕਰਾ ਛੱਡ ਦਿਓ ਫਿਰ।
ਐਨ ਲੈ ਵੀ ਸੋਨਿਆ, ਵੇਖ ਜਰਾ ਨੌਜਵਾਨ ਹੋਠੀਆਂ ਵਾਲਿਆ ਇੰਗਲੈਂਡ ਤੋਂ ਆਇਆ ਹੋਇਆ, ਵੇਖ ਕਬੱਡੀ ਪੈਂਦੀ ਹੈ ਖੇਡ ਮੈਦਾਨ ਅੰਦਰ।
ਇਹ ਰੁਪਿੰਦਰ ਨੋਟ ਕਰ ਲੈ, ਸੋਨਾ ਬੈਂਸ ਹੋਠੀਆਂ ਵਾਲਾ ਕਹਿੰਦਾ ਸੰਦੀਪ ਨੰਗਲ ਅੰਬੀਆਂ, ਸੰਦੀਪ ਨੰਗਲ ਅੰਬੀਆਂ ਵਾਲੇ।